ਥੋੜ੍ਹਾ ਜਿਹਾ, ਥੋੜ੍ਹਾ ਜਿਹਾ, ਮੈਂ ਵੀ ਬਣਾਉਣੀ ਐ ਜੀ।
ਪਾਪਾ ਮੁੰਡਾ ਮੁੰਡਾ ਈ ਬਣਦਾ ਏ।
ਚੱਲ।
ਹਾਂ, ਪਾਪੇ ਵੱਲ ਵੇਖਦਾ। ਸਾਡੀ ਤੇ ਬਣਾਈ ਨਹੀਂ ਇਹਨਾਂ ਨੇ।
ਐਨ ਮੂੰਹ ਕਰਕੇ। ਚਲੋ, ਇੱਕ ਬਣਾ ਦਿਓ ਤੁਸੀਂ।
ਚਾਚੀ, ਪੀਂਘ ਨਾ ਤੋੜ ਦੀਂ।
ਇੱਥੇ ਆਓ, ਇੱਥੇ।
ਹਾਏ। ਚੱਲ ਵੇ ਆਇਆ ਨੂਰੇ, ਚੱਲੇ ਈ, ਨੂਰੇ ਚੱਲੇ ਈ। ਚੱਲ ਇਹਨਾਂ ਦੀ ਬਣਾ ਦਈਏ ਵਿਚਾਰਿਆਂ ਦੀ। ਚੱਲ।
ਆ ਵੇਖ ਸਾਡੀ, ਵੇਖ ਹੁਣ ਸਾਡੀ ਤੇ ਬਣਾ ਦੇ।
ਲੈ, ਮੈਂ